ਛਿੜੀ ਹੋਈ ਆ। ਆਹ ਤਲਵੰਡੀ ਰਾਏ ਵਾਲਾ ਅੱਗੇ ਹੋ ਗਿਆ ਦਰਸ਼ਕ ਵੀਰੋ। ਉਹ ਤਾੜੀ ਬਾਰੇ ਕੀ ਖਿਆਲ ਆ? ਉਹ ਸਮਾਂ ਬੀਤਦਾ ਜਾ ਰਿਹਾ, ਉਹ ਜੱਫਾ ਲੱਗਣ ਜਾ ਰਿਹਾ, ਉਹ ਲੋਈਆਂ ਘੁੰਮਣ ਜਾ ਰਹੀਆਂ ਨੇ। ਉਹ ਕਮਾਲਪੁਰੇ ਦਾ ਕਲਗੀਧਰ ਖੇਡ।
ਐਡੀ ਕਿਹੜੀ ਗੱਲ ਆ, ਹਰ ਮਸਲੇ ਦਾ ਹੱਲ ਆ। ਸਰੀਰ ਵੀਰ ਕੁਰੀਹੇ ਵਾਲਿਆ, ਤੇਰਾ ਧੰਨਵਾਦ ਹੈ। ਆਹ ਬੈਠਾ ਜੱਸਾ ਜਲਾਲ ਦੀ ਵਾਲ ਵਾਲਾ, ਪਹਿਲੇ ਤੋਂ ਜਲਾਲਵਾਲ ਦੀ ਤੂਤੀ ਬੋਲੀ ਹੈ, ਟਾਪਰ ਟੀਮ ਖੇਡੀ ਹੈ, ਜੱਸੇ ਬਾਈ ਦਾ ਧੰਨਵਾਦ ਹੈ। ਛੰਨਾ ਵਾਲਾ ਭੂਰੀ ਹੈ। ਇਧਰਲੇ ਬੰਨੇ ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ।
ਉਹ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ।
ਇਹ ਨਵੇਂ ਪਿੰਡ ਦਾ ਰਾਜਾ ਖੇਲਾ, ਗੱਲਾਂ ਲਿਖਦਾ ਕੋਕੇ ਜੜ ਜੜ ਕੇ। ਪੈਂਦੀ ਫਿਰ ਰੇਡ ਆਪ ਕਿਵੇਂ ਚਾਰ ਤਲਵੰਡੀ ਰਾਏ ਦੀ ਧਰਤੀ ਤੇ ਤਿਆਰ ਨੇ ਮੇਰੇ ਮਿੱਤਰੋ। ਕੌਣ? ਰਾਜਾ ਪੱਧਰੀ, ਰਾਜਾ ਪੱਧਰੀ।
ਓ ਸਿਰਾ ਗੱਭਰੂਆ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਉਹਨਾਂ ਦੇ ਫਾਦਰ ਸਾਹਿਬ।
ਇਹ ਖੇਡ ਕਬੱਡੀ ਦੇ ਚੋਟੀ ਦੇ ਮੱਲ ਨੇ, ਦੁਨੀਆ ਹਾਮੀ ਭਰਦੀ ਹੈ। ਆ ਦੁਨੀਆ ਹੰਗਾਰੇ ਭਰ ਰਹੀ ਹੈ। ਸ਼ਕਰਪੁਰੀਆ ਜਿਸਮਾਨੀ ਚੁੰਬਕ ਲੱਗ ਗਿਆ ਟੁੱਟ ਕੇ, ਕਰਾ ਗਿਆ ਬਹਿ ਜਾ ਬਹਿ ਜਾ, ਲੱਗਦਾ ਹੋਇਆ ਜੱਫਾ। ਆਹ ਸਕੰਜਾ ਕੱਸਿਆ ਗਿਆ। ਸ਼ਕਰਪੁਰ ਪਿੰਡ ਕਿੱਥੇ, ਦੁਨੀਆ ਨੂੰ ਦੱਸਿਆ ਗਿਆ। ਆਹ ਕਮਾਲ ਹੋ ਗਈ ਹੈ, ਪੱਧਰੀ ਵਾਲੇ ਨੇ ਮਿੱਟੀ ਦੀ ਮੁੱਠ।
ਵਰਲਡ ਕੱਪ ਦਾ ਯੋਧਾ, ਇਹ ਕੈਨੇਡਾ ਦਾ ਪੈਸਾ ਆ ਵੀ ਬੈਸਟ ਹੈ ਰਾਏ ਵਾਲਾ। ਉਹ ਅੰਦਰ ਕਰਦਾ ਟਰਾਈ। ਓ ਸਵਾਲ ਮੱਖਣ ਵਾਲੀ ਜੀ ਦਾ ਮੈਚ ਹੀ ਪਹਿਲਾ ਐਨ ਲੰਬ।
ਸੁੱਖ ਹੰਸਰਾ ਆਸਟ੍ਰੇਲੀਆ, ਇੰਦਰਪ੍ਰੀਤ ਬਰਾੜ ਸਾਹਿਬ ਜੀ USA ਤੋਂ, ਬਲਜੀਤ ਸਿੰਘ ਜੀ ਬੈਲਜੀਅਮ ਤੇ ਜੀਤਾ ਹੰਸਰਾ ਜੀ ਸਾਡੇ ਲੱਕੀ।
ਉਹ ਜੁੜੀ ਕਬੱਡੀ ਨਾਲ, ਉਹ ਸਾਜੀ ਦੀ ਕਬੱਡੀ ਤੇ ਉਹੀ ਹੋ ਗਿਆ ਸਿਰਾ ਬੂਟਿਆ। ਆ ਵੀ ਜ਼ਰੂਰੀ ਆ, ਆ ਵੀ ਜ਼ਰੂਰੀ ਆ। ਆਹ ਦੇਖ ਲੋ ਜੋ ਘੁੰਮਦੀ ਉਂਗਲੀ ਤੇ ਰੁਮਾਲ, 3800 ਮੀਲ ਜਿਹੜਾ ਪੁੱਜ ਜਾਂਦਾ। ਆਹ ਦੇਖੋ ਫਿਰ ਕਬੱਡੀ, ਫੇਰ ਕਬੱਡੀ ਪੈ ਗਈ ਮੈਦਾਨ ਦੇ ਵਿੱਚ, ਪੂਰੀ ਦੀ ਕਬੱਡੀ। ਓ ਮਸਲਾ ਵਿਗੜਦਾ, ਬਾਜੀ ਪਲਟਦੀ ਲੱਗਦੀ ਆ ਬੂਟਿਆ, ਬਾਜੀ ਪਲਟਦੀ।
ਆ ਜਿਹੜਾ ਪੁੱਠਾ ਜਾਂ ਨਾਗਵਲ ਪੈ ਗਿਆ, ਉੱਠ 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 ਸੋਣ। ਆ ਆ ਆ ਉਹ ਕਮਾਲਪੁਰ ਜਾਇਆਂ ਦਾ ਫਿਰ ਕਿੱਦਾਂ ਲੱਗਦਾ, ਦੱਸਿਓ ਦਰਸ਼ਕ ਵੀਰਿਓ। ਐਨ ਚੀਕਾਂ ਲਲਕਾਰੇ ਮੈਂ ਗੱਲਾਂ ਕਰਦੇ ਵੇਖਿਆ। ਮੈਚ ਹਾਰਨ ਤੋਂ ਬਾਅਦ ਬੱਲਿਆ ਮੈਂ ਗਿਆ ਟੀਮਾਂ ਦੇ ਕੋਲੇ, ਕਿਉਂਕਿ ਪਿਆਰ ਸਲੂਕ ਬਣਿਆ, ਫਿਰ ਗੱਲਾਂ ਸੁਣ ਲਈਦੀਆਂ। ਫਿਰ ਉਹ ਕਹਿੰਦੇ ਵੀ ਅੱਜ ਕੱਲ ਨਿੱਕੇ ਨੰਦੌਰ ਦੀਆਂ ਲੱਤਾਂ ਦੇ ਪੱਟਾਂ ਵਿੱਚ ਬੜੀ ਜਾਨ ਆ। ਇੱਥੇ ਇੱਥੇ ਇੱਥੇ।
ਆ ਮੇਲਾ ਨੱਚਦਾ, ਆ ਮੇਲਾ ਕਮਾਲਪੁਰੇ ਦਾ ਗੂੰਜਦਾ। ਤਲਵੰਡੀਆਂ ਨਿੱਕੀਆਂ ਗੱਡੀਆਂ ਥੋੜੇ ਥਾਂ 'ਚ ਮੁੜ ਜਾਂਦੀਆਂ। ਆਹ ਗਿਆ ਸ਼ਕਰਪੁਰੀਆ, ਇਹ ਗਿਆ, ਰੋਕੋ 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 ਰੋਕੋ। ਵਾਹ, ਉਹ ਪੱਧਰੀ ਵਾਲਿਆ, ਪੱਧਰੀ ਵਾਲਾ ਲੱਗਦਾ ਗੁੱਸਾ ਕਰ ਗਿਆ ਧੂੜ ਵਾਲਿਆ। ਨੂੰ ਤਾਨਾ, ਲੱਕੜ ਨੂੰ ਫਾਨਾ, ਪੇਜ ਨੂੰ ਪਾਨਾ, ਭਰਾੜ ਕਰ ਕੇ ਰੱਖ ਦਿੰਦੇ ਆ। ਪੱਧਰੀ ਵਾਲਾ ਕਹਿੰਦਾ ਐ ਕਿਵੇਂ, ਐ ਕਿਵੇਂ, ਜਦੋਂ ਕੱਟਾ ਨੂੜੀ ਦਾ।
ਬੂਟੇ ਬਾਈ ਕੌਣ ਆ ਗਿਆ? ਮੱਖਣ ਮੱਖੀ ਆ ਗਿਆ ਮੇਰੇ ਵੀਰੋ। 4 ਸੈਕਿੰਡ ਚ ਕਬੱਡੀ ਦਾ ਰਿਕਾਰਡ ਹੈ ਇਸ ਖਿਡਾਰੀ ਦਾ। ਕੈਨੇਡਾ ਦੇ ਓਲੀਵਰ ਸ਼ਹਿਰ ਦੇ ਵਿੱਚ ਉਹ ਪੁੱਜ ਗਿਆ। ਉਧਰ ਦੇਖਿਓ, ਆਓ ਨਿੱਕਾ ਨਗੌਰ ਵਾਲਾ ਚੱਲਿਆ ਮੇਰੇ ਵੀਰੋ, ਆਓ ਫੂਲਾ ਸ਼ੂ ਸਿੰਘ ਵਾਲਾ। ਓ ਵਾਹ
ਵਾਹ ਵਾਹ।